ਹਾਂਜੀ ਦੋਸਤੋ, ਸਵਾਗਤ ਕਰਦੇ ਹਾਂ ਤੁਹਾਡਾ ਤੁਹਾਡੇ ਆਪਣੇ YouTube channel star digital Punjab ਦੇ ਵਿੱਚ। ਅੱਜ ਅਪਡੇਟ ਵੱਡੀ ਸਾਰੀ ਲੈ ਕੇ ਆਏ ਹਾਂ ਤੁਹਾਡੇ ਲਈ ਕਿ ਹੁਣ ਜਿਹੜੀਆਂ ਭਰਤੀਆਂ ਚੱਲ ਰਹੀਆਂ ਨੇ ਫਰਵਰੀ ਮਾਰਚ ਦੇ ਵਿੱਚ, ਉਹ ਕਿਹੜੀਆਂ ਨੇ। ਸੋ ਵੀਡੀਓ ਪੂਰੀ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਪਹਿਲੀ ਜਿਹੜੀ ਨੋਟੀਫਿਕੇਸ਼ਨ ਹੈ, ਪੰਜਾਬ ਪੁਲਿਸ ਕਾਂਸਟੇਬਲ ਦੀ ਆਈ ਹੈ। ਯੋਗਤਾ ਇਹਦੇ ਵਿੱਚ ਬਾਰ੍ਹਵੀਂ ਪਾਸ ਹੈ। ਫੀਸ ਜਿਹੜੀ ਹੈ ਕੈਟਾਗਰੀ ਵਾਈਜ਼ ਹੋਏਗੀ। ਸਟਾਰਟ ਮਿਤੀ ਜਿਹੜੀ ਹੈ ਇੱਕ ਤਿੰਨ ਦੋ ਹਜ਼ਾਰ ਚੌਵੀ, ਭਾਵ ਕਿ ਇੱਕ ਮਾਰਚ ਨੂੰ ਸ਼ੁਰੂ ਹੋਣ ਜਾ ਰਹੀ ਹੈ। ਤੇ ਦਸਤਾਵੇਜ਼ ਇਹਦੇ ਵਿੱਚ ਦਸਵੀਂ, ਬਾਰ੍ਹਵੀਂ, ਜਾਤੀ certificate, Aadhaar card, photo, sign, mobile number ਤੇ ਈਮੇਲ ਲੱਗੇਗਾ। ਤੇ ਅਗਲੀ ਜਿਹੜੀ ਭਰਤੀ ਆ ਰਹੀ ਹੈ, ਪੰਜਾਬ ਲੇਬਰ ਇੰਸਪੈਕਟਰ ਦੀ ਭਰਤੀ ਆ ਰਹੀ ਹੈ। ਯੋਗਤਾ ਕੋਈ ਵੀ ਡਿਗਰੀ ਪਾਸ, ਉਮਰ ਜਿਹੜੀ ਹੈ ਜਨਰਲ ਦੀ ਅਠਾਰਾਂ ਤੋਂ ਸੈਂਤੀ ਸਾਲ, ਐਸਸੀ ਬੀਸੀ ਚਾਲੀ ਸਾਲ। ਫੀਸ ਜਿਹੜੀ ਜਨਰਲ ਦੀ ਗਿਆਰਾਂ ਸੌ ਪੰਜਾਹ ਤੇ ਐਸਸੀ ਓਬੀਸੀ ਲਈ ਸਾਢੇ ਤਿੰਨ ਸੌ, ਐਗਜ਼ਾਮ ਫੀਸ ਤਿੰਨ ਸੌ ਰੁਪਏ ਹੈ। ਆਖਰੀ ਮਿਤੀ ਜਿਹੜੀ ਹੈ ਗਿਆਰਾਂ ਤਿੰਨ ਦੋ ਹਜ਼ਾਰ ਚੌਵੀ ਹੈ। ਹੁਣ ਦਸਤਾਵੇਜ਼ ਇਹਦੇ ਵਿੱਚ ਦਸਵੀਂ, ਬਾਰ੍ਹਵੀਂ ਡਿਗਰੀ, ਜਾਤੀ certificate, Aadhaar card, photo, sign, mobile number ਤੇ ਈਮੇਲ। ਇਸ ਤੋਂ ਇਲਾਵਾ ਜਿਹੜੀ ਅਗਲੀ ਭਰਤੀ ਆ ਰਹੀ ਹੈ, ਉਹ ਹੈ ਆਰਮੀ ਅਗਨੀਵੀਰ ਜੀਡੀ ਕਲਰਕ ਟ੍ਰੇਡਮੈਨ ਦੀ। ਯੋਗਤਾ ਇਹਦੇ ਚ ਦਸਵੀਂ ਪਾਸ ਚਾਹੀਦੀ ਹੈ। ਫੀਸ ਇਹਦੀ ਚਾਰ ਸੌ ਰੁਪਏ ਹੈ। ਉਮਰ ਜਿਹੜੀ ਹੈ ਸਾਢੇ ਸਤਾਰਾਂ ਤੋਂ ਇੱਕੀ ਸਾਲ ਚੱਲੇਗੀ। ਆਖਰੀ ਮਿਤੀ ਜਿਹੜੀ ਹੈ ਇੱਕੀ ਤਿੰਨ ਦੋ ਹਜ਼ਾਰ ਚੌਵੀ ਹੈ। ਦਸਤਾਵੇਜ਼ ਇਹਦੇ ਚ ਲੱਗਣਗੇ ਦਸਵੀਂ, ਬਾਰ੍ਹਵੀਂ, ਜਾਤੀ certificate, Aadhaar card, photo, sign, mobile number ਤੇ ਈਮੇਲ। ਇਸ ਤੋਂ ਅਗਲੀ ਭਰਤੀ ਜਿਹੜੀ ਆ ਰਹੀ ਹੈ, ਮਲੇਰੀਆ ਰਿਸਰਚ ਸੰਸਥਾ ਕਲਰਕ ਭਰਤੀ ਹੈ। ਯੋਗਤਾ ਜਿਹੜੀ ਹੈ ਬਾਰ੍ਹਵੀਂ ਪਾਸ ਹੈ। ਫੀਸ ਜਿਹੜੀ ਹੈ ਬੀਸੀ ਜਨਰਲ ਦੀ ਚਾਰ ਸੌ ਰੁਪਏ ਹੈ, ਐਸਸੀ ਫੀਮੇਲ ਦੀ ਸੌ ਰੁਪਏ ਹੈ। ਉਮਰ ਜਿਹੜੀ ਹੈ ਜਨਰਲ ਦੀ ਅਠਾਰਾਂ ਤੋਂ ਤੀਹ ਸਾਲ ਹੈ, ਬੀਸੀ ਦੀ ਤੇਤੀ ਸਾਲ ਹੈ, ਐਸਸੀ ਦੀ ਪੈਂਤੀ ਸਾਲ ਹੈ। ਆਖਰੀ ਮਿਤੀ ਜਿਹੜੀ ਹੈ ਚਾਰ ਤਿੰਨ ਦੋ ਹਜ਼ਾਰ ਚੌਵੀ ਹੈ। ਦਿੱਲੀ ਸਰਕਾਰ ਵੱਲੋਂ ਆਂਗਣਵਾੜੀ ਵਿਭਾਗ 'ਚ ਹੈਲਪਰ ਤੇ ਐਮਟੀਐਸ ਦੀ ਭਰਤੀ ਕੀਤੀ ਜਾਣੀ ਹੈ। ਅਗਲੀ ਜਿਹੜੀ ਅਪਡੇਟ ਹੈ, ਯੋਗਤਾ ਜਿਹੜੀ ਹੈ ਦਸਵੀਂ ਪਾਸ ਹੈ। ਫੀਸ ਜਿਹੜੀ ਹੈ ਬੀਸੀ ਜਨਰਲ ਦੀ ਦੋ ਸੌ ਹੈ, ਐਸਸੀ ਦੀ ਸੌ ਹੈ ਤੇ ਉਮਰ ਜਨਰਲ ਦੀ ਅਠਾਰਾਂ ਤੋਂ ਸਤਾਈ ਸਾਲ ਹੈ, ਬੀਸੀ ਦੀ ਤੀਹ ਸਾਲ ਹੈ ਤੇ ਐਸਸੀ ਦੀ ਜਿਹੜੀ ਉਮਰ ਹੈ ਉਹ ਤੇਤੀ ਸਾਲ ਹੈ। ਆਖਰੀ ਮਿਤੀ ਹੈ ਇੱਕ ਤਿੰਨ ਦੋ ਹਜ਼ਾਰ ਚੌਵੀ। ਦਸਤਾਵੇਜ਼ ਇਹਦੇ ਚ ਲੱਗਣਗੇ ਦਸਵੀਂ, ਜਾਤੀ certificate, Aadhaar card, photo, sign, mobile number, email, ਅੰਗੂਠੇ ਦਾ ਨਿਸ਼ਾਨ। ਅਗਲੀ ਜਿਹੜੀ ਅਪਡੇਟ ਹੈ, ਪੀਐਸ ਪੀਸੀਐਲ ਦੀ ਜੂਨੀਅਰ ਇੰਜੀਨੀਅਰ ਦੀ ਭਰਤੀ ਆ ਰਹੀ ਹੈ। ਯੋਗਤਾ ਇਹਦੇ ਚ ਜਿਹੜੀ ਰੱਖੀ ਗਈ ਹੈ, ਇਲੈਕਟ੍ਰੀਕਲ ਇੰਜੀਨੀਅਰਿੰਗ ਦਾ ਡਿਪਲੋਮਾ ਤੁਹਾਡਾ ਚਾਹੀਦਾ ਹੈ। ਫੀਸ ਇਹਦੇ ਚ ਬੀਸੀ ਜਨਰਲ ਦੀ ਪੰਦਰਾਂ ਸੌ ਛਿਆਹਠ ਰੁਪਏ ਹੈ, ਐਸਸੀ ਦੀ ਇੱਕ ਹਜ਼ਾਰ ਪੰਦਰਾਂ ਹੈ। ਉਮਰ ਜਿਹੜੀ ਹੈ ਜਨਰਲ ਦੀ ਅਠਾਰਾਂ ਤੋਂ ਸੈਂਤੀ ਸਾਲ ਹੈ, ਬੀਸੀ ਲਈ ਚਾਲੀ ਸਾਲ ਹੈ ਤੇ ਐਸਸੀ ਲਈ ਬਿਆਲੀ ਸਾਲ ਹੈ। ਆਖਰੀ ਮਿਤੀ ਜਿਹੜੀ ਹੈ ਇੱਕ ਤਿੰਨ ਦੋ ਹਜ਼ਾਰ ਚੌਵੀ ਹੈ। ਅਪਲਾਈ ਜਿਹੜਾ online M B B S, B D S, N NEET ਦਾ ਜਿਹੜਾ ਐਗਜ਼ਾਮ ਹੈ ਯੂਜੀ ਦਾ, ਉਹਦੇ ਲਈ ਫੀਸ ਬੀਸੀ ਜਨਰਲ ਦੀ ਸਤਾਰਾਂ ਸੌ ਹੈ, ਐਸਸੀ ਦੀ ਹਜ਼ਾਰ ਰੁਪਏ ਹੈ। ਆਖਰੀ ਮਿਤੀ ਜਿਹੜੀ ਹੈ ਨੌਂ ਤਿੰਨ ਦੋ ਹਜ਼ਾਰ ਚੌਵੀ ਹੈ। ਇਸ ਤੋਂ ਇਲਾਵਾ P S P P triple S B ਵਿੱਚ ਤਕਨੀਕੀ ਸਹਾਇਕ ਤੇ ਜ਼ਿਲ੍ਹਾ ਟੈਕਨੀਕਲ ਕੋਆਰਡੀਨੇਟਰ ਦੀ ਭਰਤੀ ਆ ਰਹੀ ਹੈ। ਯੋਗਤਾ ਇਹਦੇ ਵਿੱਚ ਬੀਐਡ ਜਾਂ ਬੀਟੈਕ, ਫੀਸ ਜਨਰਲ ਦੀ ਸਾਢੇ ਗਿਆਰਾਂ ਸੌ, ਐਸਸੀ ਬੀਸੀ ਲਈ ਸਾਢੇ ਤਿੰਨ ਸੌ। ਉਮਰ ਜਿਹੜੀ ਹੈ ਅਠਾਰਾਂ ਤੋਂ ਸੈਂਤੀ ਸਾਲ ਹੈ, ਬੀਸੀ ਐਸਸੀ ਲਈ ਬਿਆਲੀ ਸਾਲ ਹੈ। ਆਖਰੀ ਮਿਤੀ ਇੱਕ ਤਿੰਨ ਦੋ ਹਜ਼ਾਰ ਚੌਵੀ ਹੈ। ਤੇ ਯੂਪੀਐਸਸੀ ਸਿਵਲ ਸਰਵਿਸ ਐਗਜ਼ਾਮ ਦੀ ਜਿਹੜੀ ਅਪਡੇਟ ਹੈ, ਉਹ ਆ ਰਹੀ ਹੈ। ਯੋਗਤਾ ਕੋਈ ਵੀ ਡਿਗਰੀ ਹੈ। ਫੀਸ ਜਿਹੜੀ ਜਨਰਲ ਦੀ ਬੀਸੀ ਦੀ ਦੋ ਸੌ ਰੁਪਏ ਹੈ, ਐਸਸੀ ਲਈ ਸੌ ਰੁਪਏ ਹੈ। ਉਮਰ ਜਿਹੜੀ ਹੈ ਇੱਕੀ ਤੋਂ ਬੱਤੀ ਸਾਲ ਜਨਰਲ ਦੀ ਹੈ, ਬੀਸੀ ਲਈ ਪੈਂਤੀ ਹੈ ਤੇ ਐਸਸੀ ਲਈ ਸੈਂਤੀ ਹੈ। ਆਖਰੀ ਮਿਤੀ ਹੈ ਪੰਜ ਤਿੰਨ ਦੋ ਹਜ਼ਾਰ ਚੌਵੀ। ਇਸ ਤੋਂ ਇਲਾਵਾ ਜੇਈ ਮੈਨ ਦੋ ਹਜ਼ਾਰ ਚੌਵੀ ਸੈਸ਼ਨ ਦੋ, ਆਖਰੀ ਮਿਤੀ ਦੋ ਤਿੰਨ ਦੋ ਹਜ਼ਾਰ ਚੌਵੀ ਹੈ। ਇੰਡੀਅਨ ਕੋਸਟ ਗਾਰਡ ਰਿਕਰੂਟਮੈਂਟ, ਇਹਦੀ ਨਵੀਂ ਭਰਤੀ ਆ ਰਹੀ ਹੈ। ਪੋਸਟ ਨੇਮ ਹੈ ਨੇਵਿਕ ਜੀਡੀ, ਕੁਆਲੀਫਿਕੇਸ਼ਨ ਹੈ ਪਲੱਸ ਟੂ। ਇਹ ਜਿਹੜੀਆਂ ਭਰਤੀਆਂ ਹੁਣ ਤੱਕ ਕੀਤੀਆਂ ਜਾਣੀਆਂ ਨੇ। Chandigarh Education Department trained graduate teacher recruitment, ਪੜ੍ਹਾਈ ਜਿਹੜੀ ਹੈ ਡੀਪੀ ਐਡ, ਬੀਪੀ ਐਡ ਤੇ ਬੀਐਡ ਸੀਟੀਈਟੀ। ਉਮਰ ਜਿਹੜੀ ਹੈ ਇੱਕੀ ਤੋਂ ਸੈਂਤੀ ਸਾਲ। ਉਮਰ ਦੇ ਵਿੱਚ ਛੋਟ ਅਨੁਸਾਰ ਛੋਟ ਜਿਹੜੀ ਹੈ ਨਿਯਮਾਂ ਅਨੁਸਾਰ ਮਿਲੇਗੀ। ਫੀਸ ਸਾਰਿਆਂ ਲਈ ਸਾਢੇ ਗਿਆਰਾਂ ਸੌ, ਐਸਸੀ ਲਈ ਛੇ ਸੌ ਪੱਚੀ, ਪੀਡਬਲਿਊਡੀ ਲਈ ਸੌ ਰੁਪਏ ਹੈ। ਆਖਰੀ ਮਿਤੀ ਜਿਹੜੀ ਹੈ ਅਠਾਰਾਂ ਤਿੰਨ ਦੋ ਹਜ਼ਾਰ ਚੌਵੀ ਹੈ। ਹੁਣ ਦਿੱਲੀ ਦੇ ਵਿੱਚ ਸਟਾਫ ਭਰਤੀ ਜਿਹੜੀ ਕੀਤੀ ਜਾਣੀ ਹੈ, ਉਹਦੀ ਪੜ੍ਹਾਈ G N M, B S C nursing. G N M ਲਈ ਇੱਕ ਸਾਲ ਦਾ ਤਜਰਬਾ ਜ਼ਰੂਰੀ ਹੈ। ਉਮਰ ਜਿਹੜੀ ਹੈ ਅਠਾਰਾਂ ਤੋਂ ਤੀਹ ਸਾਲ ਹੈ, ਬੀਸੀ ਲਈ ਤੇਤੀ ਸਾਲ ਹੈ, ਐਸਸੀ ਲਈ ਪੈਂਤੀ ਸਾਲ ਹੈ। ਆਖਰੀ ਮਿਤੀ ਜਿਹੜੀ ਹੈ ਤੇਰਾਂ ਤਿੰਨ ਦੋ ਹਜ਼ਾਰ ਚੌਵੀ ਹੈ। ਐਸਐਸਸੀ ਓਟੀਆਰ ਸਟਾਰਟ ਹੋ ਚੁੱਕਿਆ ਹੈ। ਸਟਾਰਟ ਡੇਟ ਜਿਹੜੀ ਬਾਈ ਦੋ ਦੋ ਹਜ਼ਾਰ ਚੌਵੀ ਤੋਂ ਹੋ ਚੁੱਕੀ ਹੈ। ਸਾਰੇ ਜਣੇ ਜ਼ਰੂਰ ਰਜਿਸਟ੍ਰੇਸ਼ਨ ਕਰਵਾਓ ਜੀ। ਸੋ ਇਹ ਵੱਡੀ ਅਪਡੇਟ ਅੱਜ ਤੁਹਾਡੇ ਨਾਲ ਅਸੀਂ ਸਾਂਝੀ ਕੀਤੀ ਹੈ। ਇਸੇ ਤਰ੍ਹਾਂ ਨਿੱਤ ਨਵੀਆਂ ਨੌਕਰੀਆਂ ਬਾਰੇ ਜਾਣਕਾਰੀ ਅਸੀਂ ਆਪਣੇ ਚੈਨਲ ਤੇ ਲੈ ਕੇ ਆਉਂਦੇ ਰਵਾਂਗੇ। ਇਹਦੇ ਲਈ ਤੁਹਾਨੂੰ ਸਾਡੇ ਚੈਨਲ ਨੂੰ ਕਰਨਾ ਹੋਵੇਗਾ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ, ਤਾਂ ਜੋ ਹਰ ਇੱਕ ਤੱਕ ਇਹ ਨੋਟੀਫਿਕੇਸ਼ਨਾਂ ਪਹੁੰਚ ਜਾਣ ਤੇ ਹਰ ਇੱਕ ਇਸ ਦਾ ਸਮੇਂ ਸਿਰ ਲਾਭ ਲੈ ਸਕੇ। ਸੋ ਫਿਰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ ਇਸੇ ਸਮੇਂ ਇਸੇ ਚੈਨਲ ਦੇ ਉੱਤੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।